ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਬੈਣੀਵਾਲ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਜਿਹੜੀ ਤੁਹਾਨੂੰ ਸਕਰੀਨ ਦੇ ਉੱਤੇ ਗਾਂ ਦਿਸੀ ਜਾਂਦੀ ਹੈ ਨਾ, ਤੇ ਗਾਂ ਹੈਗੀ ਬਹੁਤ ਜ਼ਿਆਦਾ ਚੰਗੀ, ਤੇ ਬਾਈਆਂ ਤੋਂ ਆਪਾਂ ਜਾਣਕਾਰੀ ਲੈ ਕੇ ਤੁਹਾਨੂੰ ਦੇਵਾਂਗੇ ਕੀ ਡਿਟੇਲ ਰਹਿੰਦੀ ਆ। ਤੇ ਤੁਸੀਂ ਦੇਖੋਗੇ ਹਨਾ, ਆਸੇ-ਪਾਸੇ ਗਾਂ ਨੂੰ ਦੇਖਣ ਵਾਲਿਆਂ ਦਾ ਵੀ ਇਕੱਠ ਪੂਰਾ ਲੱਗਿਆ ਹੋਇਆ ਹੈਗਾ। ਗਾਂ ਹੈਗੀ ਆ ਚੰਗੀ, ਤੇ ਕਿਹੜੇ ਸੂਏ ਤੇ ਬਾਈਆਂ ਨਾਲ ਆਪਾਂ ਪੁੱਛਦੇ ਹਾਂ ਕਿਹੜੇ ਪਿੰਡੋਂ ਆਏ ਆ ਬਾਈ। ਪੂਰੀ ਜਾਣਕਾਰੀ ਨਾਲ ਤੁਹਾਨੂੰ ਵੀਡੀਓ ਆਪਾਂ ਲੈ ਕੇ ਆਵਾਂਗੇ। ਤੇ ਇੱਕ ਗੱਲ ਦੱਸਦਾ ਵੀ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, YouTube ਵਾਲੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਦਾ ਨਾਮ ਕੀ ਹੈ ਤੁਹਾਡਾ?
ਨਾਮ ਗੁਰਪ੍ਰੀਤ ਆ ਬਾਈ।
ਗੁਰਪ੍ਰੀਤ। ਤੇ ਗੁਰਪ੍ਰੀਤ ਬਾਈ, ਜਿਹੜੀ ਗਾਂ ਲੈ ਕੇ ਆਇਆ ਤੂੰ, ਕਿੰਨਵੇਂ ਸੂਏ ਸੂਈ ਹੈ ਇਹ?
ਹਾਂ ਬਾਈ। ਇਹ ਤੀਜਾ ਸੂਆ ਬਾਈ।
ਤੀਜਾ ਸੂਆ ਤੇ ਤਾਜੀ ਸੂਈ ਆ ਹਨਾ?
ਤਾਜੀ ਸੂਈ ਰਾਤ ਬਾਈ 2 ਵਜੇ।
ਰਾਤ ਹੀ ਸੂਈ ਹੈਗੀ?
ਹਾਂ, 2 ਵਜੇ।
ਠੀਕ ਹੈ। ਤੇ ਪਿੰਡ ਕਿਹੜਾ ਆ ਜਾਂਦਾ ਬਾਈ ਤੇਰਾ?
ਬੱਲੋ ਆ ਬਾਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਤੇ ਪਿੰਡ ਆ ਗਿਆ ਬੱਲੋ।
ਹਾਂ।
ਠੀਕ ਆ। ਤੇ ਕੀ ਗੱਲ, ਕੀ ਦਿੱਕਤ ਪੈ ਗਈ ਇਹਨੂੰ ਗਾਂ ਨੂੰ ਜਿਹੜੀ ਇਹ ਮਤਲਬ ਅੱਜ ਅੱਚ ਵੀ ਜੀ ਕਰੀ ਜਾਂਦੀ ਆ?
ਦਿੱਕਤ ਤਾਂ ਬਾਈ ਰਾਤ ਦੀ ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ।
ਬੱਚਾ ਮਰ ਗਿਆ ਹੈ?
ਹਾਂ, ਬੱਚਾ ਮਰ ਗਿਆ ਬਾਈ।
ਬੱਚਾ ਮਰ ਗਿਆ। ਤੇ ਕੋਈ ਗੱਲ ਨਹੀਂ, ਇਹ ਬਾਈ ਨੂੰ ਫੜਾ ਦੇ ਗਾਂ।
ਲੈ ਬਾਈ ਫੜੀ।
ਤੇ ਗੁਰਪ੍ਰੀਤ ਮੈਨੂੰ ਐਂ ਦੱਸ ਵੀ ਇਹ ਗਾਂ ਜਿਹੜੀ ਤੂੰ ਮਤਲਬ ਖਰੀਦੀ ਹੈਗੀ?
ਹਾਂ, ਖਰੀਦ ਵੇਚ ਆ ਬਾਈ ਆਪਣਾ ਕੰਮ।
ਠੀਕ ਹੈ ਗੱਲ। ਤੇ ਕਿੰਨਾ ਕੁ ਦੁੱਧ ਪਾ ਦੂਗੀ ਦੱਸਿਆ ਹੋਊ?
ਦੁੱਧ ਆ ਬਾਈ ਦੇ ਦੂ 27 28 ਕਿਲੋ।
27 28 ਕਿਲੋ।
ਹਾਂ।
ਠੀਕ ਹੈ। ਤੇ ਬੱਚੇ ਦਾ ਕੋਈ ਵੱਟਾ ਤਾਂ ਨਹੀਂ ਪੈਂਦਾ?
ਬੱਚੇ ਦਾ ਕੋਈ ਵੱਟਾ ਨਹੀਂ ਬਾਈ।
ਅੱਛਾ, ਤੇ ਉਹ ਮਿਲ ਪਿਆ ਕਰੂਗੀ?
ਬਾਈ ਠੰਡੀ ਐ।
ਠੰਡੀ ਹੈ?
ਹਾਂ।
ਠੀਕ ਹੈ। ਤੇ ਜਿਹੜੇ ਬੰਦੇ ਤੋਂ ਲੈ ਕੇ ਆਏ ਹੋ ਤੁਸੀਂ, ਤੇ ਉਹਨਾਂ ਨੇ ਦੱਸਿਆ ਦੁੱਧ ਇੰਨਾ?
ਹਾਂ ਬਾਈ। ਬਾਈ ਦੂਜੇ ਸੂਏ 27 28 ਕਿਲੋ ਚੋਇਆ ਅਗਲੇ ਨੇ।
ਚੋਇਆ ਹੈਗਾ।
ਹਾਂ।
ਤੇ ਹੁਣ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਗਾਂ ਨੂੰ ਏਖੜ ਲੱਗਿਆ ਹਨਾ, ਤਾਜੀ ਸੂਈ ਹੈਗੀ।
ਹੁਣ ਤਾਂ ਹੁਣ ਕੀ ਹਾਂ ਹਾਂ ਹਾਂ, ਨਾ ਨਾ, ਰਾਤ ਦੀ ਸੂਈ ਆ, ਕੋਈ ਏਖੜ ਨਹੀਂ ਬਾਈ, ਬੌਲੇ ਚ ਹੀ ਆ ਗਾਂ।
ਠੀਕ ਆ। ਤੇ ਤੀਜਾ ਸੂਆ ਗਾ।
ਹਾਂ ਹਾਂ ਬਾਈ।
ਤੇ ਫਿਰ ਇਹਦਾ ਹੁਣ ਜੇ ਗੱਲ ਕਰੀਏ ਮੁੱਲ ਦੀ, ਆਪਾਂ ਮੁੱਲ ਕਿੰਨਾ ਕਰਤਾ?
ਮੁੱਲ ਬਾਈ ਲੈਣ ਦੇਣ ਦਾ 85,000 ਰੁਪਈਆ ਹੀ ਆ।
ਜਮਾ ਹਾਂ ਨਾ ਕਰਦੇ।
ਹਾਂ ਹਾਂ ਬਾਈ, ਜਮਾ ਹਾਂ ਨਾ ਹੀ ਆ ਬਾਈ।
85,000 ਰੁਪਿਆ।
ਹਾਂ।
ਠੀਕ ਹੈ ਗੱਲ। ਤੇ ਨੰਬਰ ਬੋਲ ਦੇ ਇੱਕ ਤੇਰਾ, ਫਿਰ ਆਪਾਂ ਗਾਂ।
ਨੰਬਰ 76819 ਬਾਈ।
ਕਿੰਨਾ?
76819 29487।
ਠੀਕ ਆ ਬਾਈ।
ਹਾਂ।
ਤੇ ਲੈ ਬਈ ਹੁਣ ਸਾਨੂੰ ਨਾ ਗਾਂ ਜਿਹੜੀ ਤੋਰ ਕੇ ਦਿਖਾ ਦੇ, ਤੇ ਬਾਕੀ ਆਪਾਂ ਜਿਹੜੀ ਹੈਗੀ ਅਡਰ ਕੁਆਲਿਟੀ ਉਹ ਤੁਹਾਨੂੰ ਚੈੱਕ ਕਰਾਉਣੇ ਆ ਮਿੱਤਰੋ। ਬਹੁਤ ਸੋਹਣੇ ਲੇਵੇ ਵਾਲੀ ਗਾਂ, ਥਣ ਥੁਣ ਤੁਸੀਂ ਦੇਖ ਲਓ ਹਨਾ, ਬਹੁਤ ਚੰਗਾ ਲੱਗਿਆ। ਲੇਵੇ ਦੀ ਜੇ ਗੱਲ ਕਰੀਏ ਹਨਾ ਆਪਾਂ, ਟੈਟ ਹੈ ਤੇ ਖੁੱਚਾ ਤੋਂ ਉੱਚੀ ਰਹਿੰਦਾ ਲੇਵਾ। ਤੇ ਇੱਕ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹਨੂੰ ਏਖੜ ਲੱਗਿਆ ਹੋਇਆ, ਗਾਂ ਦਾ ਦੁੱਧ ਛੱਡਿਆ ਹੋਇਆ। ਬੱਚੇ ਤੇ ਲੈ ਚੱਲ ਬਈ, ਆਪਾਂ ਬੱਚਾ ਵੀ ਦਿਖਾ ਦਈਏ। ਤੇ ਵੀਡੀਓ ਕਿਵੇਂ ਲੱਗੀ ਹੈ ਨਾ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਸ਼ੇਅਰ ਜਰੂਰ ਕਰਿਓ। ਆਹ ਦੇਖੋ ਤੁਸੀਂ ਬੱਚਾ ਜਿਹੜਾ ਬਾਈ ਇੱਥੇ ਨਾਲ ਲੈ ਕੇ ਆਇਆ, ਇਹਦਾ ਗਵਾਹ ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਬਾਕੀ ਖੂਨ ਵੀ ਤੁਹਾਨੂੰ ਦਿਖਾ ਦਿੰਦੇ ਵੀ ਤਾਜ਼ੀ ਸੂਈ ਦਾ ਸਬੂਤ ਹੈ ਜਿਹੜਾ ਉਹ ਲੱਗਿਆ। ਤੇ ਕਿਵੇਂ ਲੱਗੀ ਤੁਸੀਂ ਜਰੂਰ ਦੱਸਿਓ। ਜੇ ਕਿਸੇ ਵੀ ਵੀਰ ਨੂੰ ਮਤਲਬ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਘਰੇ ਦੋ ਟਾਈਮ ਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਇੱਕ ਵਾਰ ਤੇ ਗੁਰਪ੍ਰੀਤ ਤੋਂ ਆਪਾਂ ਨਾ ਦੁਬਾਰੇ ਆਪਾਂ ਇੱਕ ਵਾਰੀ ਫੇਰ ਪੁੱਛਦੇ ਹਾਂ ਰੇਟ ਵੀ ਕਿੰਨਾ, ਹਾਂ ਨਾ ਕਿੰਨਾ ਰੇਟ ਕਰਦਾ। ਤੇ ਗੁਰਪ੍ਰੀਤ ਕੋਈ ਮਾਣ ਤਾਣ ਤੂੰ ਦੱਸ ਦੇ ਵੀ ਇੰਨਾ ਹੁਣ ਵੀ ਮਤਲਬ ਵੀ
ਜਮਾ ਹੀ ਬਾਈ ਲਾਸਟ ਦੱਸ ਦਈਏ, 75,000 ਦੀ ਦੇਵਾਂਗੇ ਹੁਣ।
75,000 ਦੀ ਦਿਓਗੇ।
ਹਾਂ ਹਾਂ।
ਠੀਕ ਹੈ ਗੱਲਬਾਤ ਤੇਰੀ। ਲੈ ਵੀ ਮਿੱਤਰੋ, 75,000 ਰੁਪਿਆ ਬਾਈ ਕਹਿੰਦਾ ਗਾਂ ਦਾ ਮੁੱਲ ਹੈ, ਵੀ ਦੇਣੀ ਹੈ ਉਹ 85,000 ਰੁਪਿਆ। ਦੁੱਧ ਚੰਗਾ ਪਾ ਦੂ, ਆਪਣੇ ਮੁਤਾਬਕ 25 ਲੀਟਰ ਖੁੱਲਾ ਦੁੱਧ ਪਾਊਗੀ ਪਾਊਗੀ।
ਜੇਰ ਜੂਰ ਕਲੀਅਰ ਆ ਬਾਈ ਸਾਰਾ।
ਠੀਕ ਆ ਦੋਸਤੋ, ਧੰਨਵਾਦ ਵੀਡੀਓ ਤੇ ਐਂਡ ਤੱਕ ਬਣੇ ਰਹਿਣ ਵਾਸਤੇ। ਸਾਰੇ ਵੀਰ ਵੀਡੀਓ ਨੂੰ ਜੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
ਚੱਕੀ ਬੱਚਾ ਓਏ।
ਠੀਕ ਆ ਵੀ।
ਆ ਲਾ ਲਾ ਬਾਈ।